ਜੁਗਾਦ ਸੱਚ,
ਹੈ ਭੀ ਸੱਚ,
ਹੈ ਭੀ ਸੱਚ,
ਹੈ ਭੇ ਸੱਚ,
ਹੈ ਭੇ ਸੱਚ।
ਨਾਨਕ ਹੋਸੀ ਭੇ ਸੱਚ।
ਨਾਨਕ ਹੋਸੀ ਭੇ ਸੱਚ।
ਭੱਬੇ ਨੂੰ ਸਿਹਾਰੀ ਕੀ ਕਰਾਂਗੇ ਆਪਾਂ ਇਹਨੂੰ ਉਚਾਰਨ?
ਭੇ।
ਜਦੋਂ ਜਪਜੀ ਸਾਹਿਬ ਦੇ ਵਿੱਚ ਸ਼ਲੋਕ ਆਉਂਦਾ ਉਦੋਂ ਉਚਾਰਨ ਹੁੰਦਾ ਭੀ। ਗੁਰਬਾਣੀ 'ਚ ਜਦੋਂ ਵੀ ਕੋਈ ਇੱਕ ਸ਼ਬਦ ਜਾਂ ਇੱਕ ਸ਼ਲੋਕ ਦੂਸਰੀ ਵਾਰ ਆਉਂਦਾ ਨਾ, ਉਹਦੇ ਉਚਾਰਨ ਵਿੱਚ ਫਰਕ ਪੈ ਜਾਂਦਾ। ਸਮਝ ਆਈ ਗੱਲ ਕੀ ਕਿਹਾ ਮੈਂ? ਜਦੋਂ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਵਿੱਚ ਆਇਆ ਤੇ ਇੱਥੇ ਇਹ ਫਰਕ ਪੈ ਗਿਆ, ਹਨਾ। ਕੋਈ ਵੀ ਬਾਣੀ 'ਚ ਸ਼ਬਦ ਇੱਕ ਤੋਂ ਦੂਜੀ ਵਾਰ ਆਉਂਦਾ ਤੇ ਉਹਦਾ ਉਚਾਰਨ ਵਿੱਚ ਫਰਕ ਪੈ ਜਾਂਦਾ। ਉਸੇ ਤਰ੍ਹਾਂ ਇਹਨੂੰ ਧਿਆਨ ਨਾਲ ਪੜ੍ਹਨਾ ਹੁੰਦਾ, ਅਰਥਾਂ 'ਚ ਨਹੀਂ ਫਰਕ ਪੈਂਦਾ ਪਰ ਉਹਦੇ ਉਚਾਰਨ ਵਿੱਚ ਫਰਕ ਪੈ ਜਾਂਦਾ, ਤਾਂ ਜੋ ਸੁਚੇਤਤਾ ਬਣੀ ਰਹੇ ਸਾਡੀ ਬਾਣੀ ਪ੍ਰਤੀ। ਠੀਕ ਹੈ, ਤੋ ਫਿਰ ਪੜੋ ਸ਼ਲੋਕ।
ਸ਼ਲੋਕ।
ਆਦ ਸੱਚ,
ਆਦ ਸੱਚ,
ਜੁਗਾਦ ਸੱਚ,
ਜੁਗਾਦ ਸੱਚ,
ਹੈ ਭੇ ਸੱਚ,
ਹੈ ਭੇ ਸੱਚ।
ਨਾਨਕ
ਨਾਨਕ
ਹੋਸੀ ਭੇ ਸੱਚ।
ਹੋਸੀ ਭੇ ਸੱਚ।
ਅਸ਼ਟਪਦੀ।
ਅਸ਼ਟਪਦੀ।
ਚਰਨ ਸਤ ਸਤ ਪਰਸਨਹਾਰ।
ਚਰਨ ਸਤ ਸਤ ਪਰਸਨਹਾਰ।
ਇਹਨੂੰ ਸੱਤ ਸੱਤ ਇਕੱਠਾ ਨਹੀਂ ਬੋਲਣਾ, ਹਨਾ। ਚਰਨ ਸੱਤ, ਵਾਹਿਗੁਰੂ ਦੇ ਚਰਨ, ਰੱਬ ਦੀ ਵਡਿਆਈ ਸੱਚ ਆ। ਸੱਤ ਪਰਸਨਹਾਰ, ਉਸ ਵਡਿਆਈ ਨੂੰ ਸਪਰਸ਼ ਕਰਨ ਵਾਲਾ ਉਹ ਵੀ ਰੱਬ ਦਾ ਪਿਆਰਾ ਸੱਤ ਹੋ ਜਾਂਦਾ, ਉਹਨੂੰ ਛੂਹਣ ਵਾਲਾ। ਤੋ ਚਰਨ ਸੱਤ ਸਤ ਪਰਸਨਹਾਰ,
ਚਰਨ ਸਤ ਸਤ ਪਰਸਨਹਾਰ।
ਪੂਜਾ ਸਤ ਸਤ ਸੇਵਦਾਰ,
ਪੂਜਾ ਸਤ ਸਤ ਸੇਵਦਾਰ।
ਦਰਸ਼ਨ ਸਤ ਸਤ ਪੇਖਨਹਾਰ,
ਦਰਸ਼ਨ ਸਤ ਸਤ ਪੇਖਨਹਾਰ।
ਨਾਮ ਸਤ ਸਤ ਧਿਆਵਨਹਾਰ,
ਨਾਮ ਸਤ ਸਤ ਧਿਆਵਨਹਾਰ।
ਆਪ ਸਤ ਸਤ ਸਭ ਧਾਰੀ,
ਆਪ ਸਤ ਸਤ ਸਭ ਧਾਰੀ।
ਆਪੇ ਗੁਣ ਆਪੇ ਗੁਣਕਾਰੀ,
ਆਪੇ ਗੁਣ ਆਪੇ ਗੁਣਕਾਰੀ।
ਸ਼ਬਦ ਸਤ ਸਤ ਪ੍ਰਭ ਬਕਤਾ,
ਸ਼ਬਦ ਸਤ ਸਤ ਪ੍ਰਭ ਵਕਤਾ।
ਸੁਰਤ ਸਤ ਸਤ ਜਸ ਸੁਨਤਾ,
ਸੁਰਤ ਸਤ ਸਤ ਜਸ ਸੁਨਤਾ।
ਬੂਝਨਹਾਰ ਕੋ ਸਤ ਸਭ ਹੋਏ,
ਬੂਝਨਹਾਰ ਕੋ ਸਤ ਸਭ ਹੋਏ।
ਨਾਨਕ ਸਤ ਸਤ ਪ੍ਰਭ ਸੋਏ।
ਨਾਨਕ ਸਤ ਸਤ ਪ੍ਰਭ ਸੋਏ।
ਤੋ ਇਸੇ ਤਰ੍ਹਾਂ ਸੱਤ ਦੇ ਤੱਤੇ ਨੂੰ ਸਿਹਾਰੀ ਬਾਣੀ ਚ ਆਉਂਦੀ ਆ, ਕਾਹਦੇ ਵਾਸਤੇ ਆਉਂਦਾ? ਸੱਤਿਆ। ਬਾਣੀ ਚ ਸੱਤ ਦੇ ਤੱਤੇ ਨੂੰ ਜਦੋਂ ਸਿਹਾਰੀ ਆਊਗੀ ਉਹ ਕਾਹਦੇ ਵਾਸਤੇ ਆਉਂਦਾ?
ਰੱਬ ਵਾਸਤੇ। ਸੱਤ ਕੌਣ ਆ? ਜੋ ਸਮੇਂ ਸਥਾਨ 'ਚ ਨਹੀਂ ਆ। ਜਦੋਂ ਬਾਣੀ 'ਚ ਸੱਤ ਦੇ ਤੱਤੇ ਨੂੰ ਸਿਹਾਰੀ ਨਹੀਂ ਆਉਂਦੀ ਤੇ ਉਹਦਾ ਉਚਾਰਨ ਸੱਤ ਹੀ ਹੋਊਗਾ, ਪਰ ਉਹਦੇ ਅਰਥ ਕੀ ਬਣਨਗੇ? ਧਿਆਨ ਨਹੀਂ ਦਿੰਦੇ। ਉਹਦੇ ਅਰਥ ਕੀ ਬਣਨਗੇ? ਉਹਦੇ ਅਰਥ ਰੱਬ ਨਹੀਂ ਬਣਨਗੇ, ਉਹਦੇ ਅਰਥ ਬਣਨਗੇ ਸੱਤ ਦਾ ਅਰਥ ਜਾਂ ਦਾਨ, ਸੱਤ ਦਾ ਅਰਥ ਜਾਂ ਆਚਰਣ। ਜਦੋਂ ਬਾਣੀ 'ਚ ਸੱਤ ਸੰਤੋਖ ਇਕੱਠਾ ਆਊਗਾ ਨਾ, ਸੱਤ ਸੰਤੋਖ ਹੈ ਨਾ, ਤੇ ਉਹ ਦਾਨ ਵਾਸਤੇ ਆਉਂਦਾ, ਸੱਤ ਆਚਰਣ ਵਾਸਤੇ ਆਉਂਦਾ। ਪਰ ਜਦੋਂ ਬਾਣੀ ਸੱਤ ਦੇ ਤੱਤੇ ਨੂੰ ਸਿਹਾਰੀ ਲੱਗ ਜਾਏ, ਇਹਦਾ ਅਰਥ ਬੋਲੋ ਪਰਮਾਤਮਾ। ਜਦੋਂ ਸਿਹਾਰੀ ਨਹੀਂ ਲੱਗੀ ਸੱਤ ਨੂੰ, ਇਹਦਾ ਉਚਾਰਨ ਸੱਤ ਹੀ ਰਹਿ।
ਜੈ ਜਿਨ ਮਾਨਿਆ।
ਕਰਨ ਕਰਾਵਨ ਤਿਨ ਮੂਲ ਪਛਾਨਿਆ,
ਕਰਨ ਕਰਾਵਣ ਤਿਨ ਮੂਲ ਪਛਾਨਿਆ।
ਜਾ ਕੈ ਹਿਰਦੈ ਵਿਸਵਾਸ ਪ੍ਰਭ ਆਇਆ।
ਜਾ ਕੈ ਹਿਰਦੈ ਵਿਸਵਾਸ ਪ੍ਰਭ ਆਇਆ।
ਜਾ ਕੈ, ਜਾ ਆਪਾਂ ਕਦੋਂ ਬੋਲਣਾ ਆ? ਜਦੋਂ ਇਹਦੇ ਅੱਗੇ ਸੰਬੰਧਕ ਲੱਗ ਜਾਂਦਾ, ਬਿੰਦੀ ਨਹੀਂ ਲਾਉਣੀ। ਜਾ ਕੈ, ਸਮਝ ਆਈ ਗੱਲ? ਤਤ ਗਿਆਨ ਤਿਸ ਮਨ ਪ੍ਰਗਟਾਇਆ,
ਤਤ ਗਿਆਨ ਤਿਸ ਮਨ ਪ੍ਰਗਟਾਇਆ।
ਭੈ ਤੇ ਨਿਰਭਉ ਹੋਏ ਬਸਾਨਾ।
ਭੈ ਤੇ ਨਿਰਭਉ ਹੋਏ ਬਸਾਨਾ।
ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ,
ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ।
ਬਸਤ ਮਾਹੇ ਲੈ ਬਸਤ ਗੜਾਈ,
ਬਸਤ ਮਾਹਿ ਲੈ ਬਸਤ ਗੜਾਈ।
ਤਾਕੋ ਭਿੰਨ ਨਾ ਕਹਿਣਾ ਜਾਈ।
ਤਾ ਕੋ ਭਿੰਨ ਨਾ ਕਹਿ ਨਾ ਜਾਈ।
ਬਾਣੀ ਜਦੋਂ ਵੀ ਜਾ ਤਾ ਦੇ ਅੱਗੇ ਕੋਈ ਕਾ ਕੇ ਕੀ ਸੰਬੰਧਕ ਲੱਗਦਾ ਆ ਤਾਂ ਇਹਨਾਂ ਨੂੰ ਬਿੰਦਾ ਨਹੀਂ ਲਾਉਣਾ। ਜਾ ਤਾ ਜਦੋਂ ਸ਼ਰਤ ਰੂਪ ਚ ਆਊਗਾ, ਕੰਡੀਸ਼ਨ ਰੂਪ ਚ ਆਊਗਾ, ਆਪਾਂ ਬਿੰਦੀ ਲਾਵਾਂਗੇ। ਜਦੋਂ ਮਾਰਕੀਟ ਗਿਆ ਜਾਂ ਮਾਰਕੀਟ ਗਿਆ ਤਾਂ ਸਬਜ਼ੀ ਲੈ ਕੇ ਆਊਂਗਾ। ਤੋ ਜਾ ਕੋ, ਇਹਨੂੰ ਜਾਂ ਕੋ ਨਹੀਂ ਪੜ੍ਹਨਾ, ਠੀਕ ਸਮਝ ਆਈ ਗੱਲ? ਤੋ ਤਾ ਕੋ ਜਾਂ ਜਾ ਕੋ ਪੜ੍ਹਨਾ ਹੈ ਨਾ। ਤੋ ਤਾ ਕੋ ਭਿੰਨ ਨਾ ਕਹਿਣਾ ਜਾ ਸੇਵਕ ਆਗਿਆਕਾਰੀ।
ਠਾਕੁਰ ਕਾ ਸੇਵਕ ਆਗਿਆਕਾਰੀ।
ਠਾਕੁਰ ਪਰਮਾਤਮਾ ਵਾਹਿਗੁਰੂ, ਠਾਕੁਰ ਕਾ ਸੇਵਕ ਸਦਾ ਪੂਜਾਰੀ।
ਠਾਕੁਰ ਕਾ ਸੇਵਕ ਸਦਾ ਪੁਜਾਰੀ।
ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ,
ਠਾਕੁਰ ਕੈ ਸੇਵਕ ਕੈ ਮਨ ਪ੍ਰਤੀਤ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਠਾਕੁਰ ਕੋ ਸੇਵਕ ਜਾਣੈ ਸੰਗ,
ਠਾਕੁਰ ਕੋ ਸੇਵਕ ਜਾਣੈ ਸੰਗ।
ਠਾਕੁਰ ਕੋ ਸੇਵਕ ਜਾਣੈ ਸੰਗ। ਪਰਮਾਤਮਾ ਨੂੰ ਜਿਹੜਾ ਸੇਵਕ ਹੈ ਆਪਣੇ ਨਾਲ ਜਾਣਦਾ।
ਪ੍ਰਭ ਕਾ ਸੇਵਕ ਨਾਮ ਕੈ ਰੰਗ,
ਪ੍ਰਭ ਕਾ ਸੇਵਕ ਨਾਮ ਕੈ ਰੰਗ।
ਸੇਵਕ ਕੋ ਪ੍ਰਭ ਪਾਲਣ ਹਾਰਾ,
ਸੇਵਕ ਕੋ ਪ੍ਰਭ ਪਾਲਣ ਹਾਰਾ।
ਸੇਵਕ ਕੀ ਰਾਖੈ ਨਿਰੰਕਾਰਾ,
ਸੇਵਕ ਕੀ ਰਾਖੈ ਨਿਰੰਕਾਰਾ।
ਸੋ ਸੇਵਕ ਜਿਸ ਦਇਆ ਪ੍ਰਭ ਧਾਰੈ।
ਸੋ ਸੇਵਕ ਜਿਸ ਦਇਆ ਪ੍ਰਭ ਧਾਰੈ।
ਕੱਲ ਮੈਂ ਤੁਹਾਨੂੰ ਸਮਝਾਇਆ ਸੀ ਸੋ ਕਿਹਦੇ ਵਾਸਤੇ ਆਉਂਦਾ? ਬੋਲੋ, ਸੋ ਕਿਹਦੇ ਵਾਸਤੇ ਆਉਂਦਾ? ਬੋਲੋ, ਇੱਕ ਵਾਸਤੇ।
ਇੱਕ ਵਾਸਤੇ।
ਸੇ ਕਿਹਦੇ ਵਾਸਤੇ ਆਉਂਦਾ? ਬੋਲੋ, ਜ਼ਿਆਦਿਆਂ ਵਾਸਤੇ ਸੇ ਆਉਂਦਾ।
ਅਨੇਕਾਂ ਵਾਸਤੇ।
ਤੋ ਸੋ ਜਿਹੜਾ ਇੱਕ ਸੇਵਕ ਦੀ ਗੱਲ ਆਈ ਆ, ਜਿੱਥੇ ਸੇ ਆਊਗਾ ਸ਼ਾਬਾਸ਼, ਉੱਥੇ ਬੋਲੋ ਜ਼ਿਆਦੇ ਸੇਵਕਾਂ ਦੀ ਗੱਲ ਆਉਂਦੀ ਆ।
ਅਨੇਕਾਂ।
ਤੋ ਸੋ ਸੇਵਕ ਜਿਸ ਦਇਆ ਪ੍ਰਭ ਧਾਰੈ,
ਸੋ ਸੇਵਕ ਜਿਸ ਪ੍ਰਿਆ ਪ੍ਰਭ ਧਾਰੈ।
ਨਾਨਕ ਸੋ ਸੇਵਕ ਸਾ ਸਾ ਸਮਾਰੈ।
ਨਾਨਕ ਸੋ ਸੇਵਕ ਸਾਸ ਸਾਸ ਸਮਾਰੈ।
ਸਮਾਰੈ ਭਾਰਾ ਕਰਕੇ, ਸਮਾਰੈ ਦਾ ਅਰਥ ਹੈ ਪਾਲਣਾ, ਸਮਾਰੈ ਦਾ ਅਰਥ ਹੈ ਸੰਭਾਲਣਾ। ਆਪਣੇ ਜਨ ਕਾ ਪਰਦਾ ਢਾਕੈ,
ਆਪਣੇ ਜਨ ਕਾ ਪਰਦਾ ਢਾਕੈ।
ਆਪਣੇ ਸੇਵਕ ਕੀ ਸਰ ਪਰ ਰਾਖੈ,
ਆਪਣੇ ਸੇਵਕ ਕੀ ਸਰ ਪਰ ਰਾਖੈ।
ਆਪਣੇ ਦਾਸ ਕੋ ਦੇ ਵਡਾਈ,
ਆਪਣੇ ਦਾਸ ਕੋ ਦੇ ਵਡਾਈ।
ਆਪਣੇ ਸੇਵਕ ਕੋ ਨਾਮ ਜਪਾਈ,
ਆਪਣੇ ਸੇਵਕ ਕੋ ਨਾਮ ਜਪਾਈ।
ਆਪਣੇ ਸੇਵਕ ਕੀ ਆਪ ਪਤ ਰਾਖੈ,
ਆਪਣੇ ਸੇਵਕ ਕੀ ਆਪ ਪਤ ਰਾਖੈ।
ਤਾ ਕੀ ਗਤ ਮਿਤ ਕੋਇ ਨ ਲਾਖੈ।
ਤਾ ਕੀ ਗਤ ਮਿਤ ਕੋਇ ਨ ਲਾਖੈ।
ਤਾਂ ਕੀ ਨੀ ਤਾ ਕੀ, ਤਾ ਪੜਨਾਉਨ ਆ ਉਹਦੀ, ਉਹਦੀ ਆਪ ਪਰਮਾਤਮਾ ਪਤ ਰੱਖਦਾ ਆਪਣਾ ਜਿਹੜਾ ਸੇਵਕ ਆ ਨਾ ਰੱਬ ਦਾ, ਤੋ ਉਹਦੀ ਫਿਰ ਅਵਸਥਾ ਵੀ ਕੋਈ ਬਿਆਨ ਨਹੀਂ ਕਰ ਸਕਦਾ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ,
ਪ੍ਰਭ ਕੇ ਸੇਵਕ ਕੋ ਨਾ ਪਹੁੰਚੈ।
ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ,
ਪ੍ਰਭ ਕੇ ਸੇਵਕ ਕੋ ਕੋ ਨ ਪਹੁੰਚੈ।
ਪ੍ਰਭ ਕੇ ਸੇਵਕ ਊਚ ਤੇ ਉੱਚੇ,
ਪ੍ਰਭ ਕੇ ਸੇਵਕ ਊਚ ਤੇ ਉੱਚੇ।
ਜੋ ਪ੍ਰਭ ਆਪਣੀ ਸੇਵਾ ਲਾਇਆ,
ਜੋ ਪ੍ਰਭ ਆਪਣੀ ਸੇਵਾ ਲਾਇਆ।
ਨਾਨਕ ਸੋ ਸੇਵਕ ਦਾ ਦਿਸ ਪ੍ਰਗਟਾਇਆ।
ਨਾਨਕ ਸੋ ਸੇਵਕ ਦਾ ਦਿਸ ਪ੍ਰਗਟਾਇਆ।
ਇਹਨੂੰ ਪੜ੍ਹਨਾ ਦਾ ਦਿਸ ਪ੍ਰਗਟਾਇਆ, ਦਾ ਦਾ ਦੱਦਾ ਹਾ ਹਾ ਦਾ, ਇਹਨੂੰ ਦੈ ਨਹੀਂ ਪੜ੍ਹਨਾ। ਕੀ ਪੜ੍ਹਨਾ ਇਹਨੂੰ? ਦੱਦਾ ਹਾ ਦਾ। ਤੋ ਦਾ ਦਿਸ ਦਸ ਪਾਸੇ ਸਭ ਪਾਸੇ। ਨੀਕੀ ਕੀਰੀ ਮੈਂ ਕਲ ਰਾਖੈ,
ਨੀਕੀ ਕੀਰੀ ਮੈਂ ਕਲ ਰਾਖੈ।
ਭਸਮ ਕਰੈ ਲਸ਼ਕਰ ਕੋਟ ਲਾਖੈ,
ਭਸਮ ਕਰੈ ਲਸ਼ਕਰ ਕੋਟ ਰਾਖੈ।
ਭਸਮ ਕਰੈ ਲਸ਼ਕਰ ਕੋਟ ਲਾਖੈ।
ਭਸਮ ਕਰੈ ਲਸ਼ਕਰ ਕੋਟ ਲਾਖੈ।
ਜਿਸ ਕਾ ਸਾਸ ਨਾ ਕਾਢਤ ਆਪ,
ਜਿਸ ਕਾ ਸਾਸ ਨਾ ਕਾਢਤ ਆਪ।
ਤਾ ਕੋ ਰਾਖਤ ਦੇ ਕਰ ਹਾਥ।
ਤਾ ਕੋ ਰਾਖਤ ਦੇ ਕਰ ਹਾਥ।
ਬੋਲੋ ਸਾਰੇ। ਮਾਨਸ ਜਤਨ ਕਰਤ ਬਹੁ ਭਾਂਤ,
ਮਾਨਸ ਜਤਨ ਕਰਤ ਬਹੁ ਭਾਂਤ।
ਤਿਸ ਕੇ ਕਰਤਬ ਬਿਰਥੇ ਜਾਤ।
ਤਿਸ ਕੇ ਕਰਤਬ ਬਿਰਥੇ ਜਾਤ।
ਮਾਰੈ ਨ ਰਾਖੈ ਅਵਰ ਨ ਕੋਏ,
ਮਾਰੈ ਨ ਰਾਖੈ ਅਵਰ ਨ ਕੋਏ।
ਸਰਬ ਜੀਆਂ ਕਾ ਰਾਖਾ ਸੋਏ।
ਸਰਬ ਜੀਆ ਕਾ ਰਾਖਾ ਸੋਏ।
ਕਾਹੇ ਸੋਚ ਕਰੈ ਰੇ ਪ੍ਰਾਣੀ।
ਕਾਹੇ ਸੋਚ ਕਰੈ ਰੇ ਪ੍ਰਾਣੀ।
ਕਰੈ ਕਰੈ ਕਰੈ, ਬੋਲੋ ਕਰੈ।
ਕਰੈ ਕਰੈ ਕਰੈ।
ਜਿਆਦੇ ਨੇ ਕਰੈ ਇੱਕ ਆ ਉਹ ਕਰਦਾ ਆ, ਜਿਆਦੇ ਆ ਕਰੈ ਹਾਹੇ ਨੂੰ ਸਿਹਾਰੀ। ਕਾਹੇ ਸੋਚ ਕਰੈ ਰੇ ਪ੍ਰਾਣੀ।
ਕਾਹੇ ਸੋਚ ਕਰੈ ਰੇ ਪ੍ਰਾਣੀ।
ਜਪ ਨਾਨਕ ਪ੍ਰਭ ਅਲਖ ਵਿਡਾਣੀ।
ਜਪ ਨਾਨਕ ਪ੍ਰਭ ਅਲਖ ਵਿਡਾਣੀ।
ਬਾਰੰਬਾਰ ਬਾਰ ਪ੍ਰਭ ਜਪੀਐ,
ਬਾਰੰਬਾਰ ਬਾਰ ਪ੍ਰਭ ਜਪੀਐ।
ਪੀ ਅੰਮ੍ਰਿਤ ਏ ਮਨ ਤਨ ਧਰਪੀਐ।
ਪੀ ਅੰਮ੍ਰਿਤ ਮਨ ਤਨ ਤ੍ਰਪੀਐ।
ਪੀ ਨੀ ਪੀ, ਕੀ ਆ?
ਪੀ
ਪੀ ਆ ਕਿ ਪੀ ਆ ਦੱਸੋ?
ਪੀ ਪੀ
ਪੀ ਅੰਮ੍ਰਿਤ ਏ ਮਨ ਤਨ ਧਰਪੀਐ।
ਪੀ ਅੰਮ੍ਰਿਤ ਇਹ ਮਨ ਤਨ ਤਪੀਐ।
ਨਾਮ ਰਤਨ ਜਿਨ ਗੁਰਮੁਖ ਪਾਇਆ,
ਨਾਮ ਰਤਨ ਜਿਨ ਗੁਰਮੁਖ ਪਾਇਆ।
ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ।
ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ।
ਨਾਮ ਧਨ ਨਾਮੋ ਰੂਪ ਰੰਗ,
ਨਾਮ ਧਨ ਰਾਮੋ ਰੂਪ ਰੰਗ।
ਨਾਮੋ ਸੁਖ ਹਰ ਨਾਮ ਕਾ ਸੰਗ।
ਨਾਮੋ ਸੁਖ ਹਰ ਨਾਮ ਕਾ ਸੰਗ।
ਨਾਮ ਰਸ ਜੋ ਜਨ ਤ੍ਰਿਪਤਾਨੇ,
ਨਾਮ ਰਸ ਜੋ ਜਨ ਤ੍ਰਿਪਤਾਨੇ।
ਮਨ ਤਨ ਨਾਮੈ ਨਾਮ ਸਮਾਨੇ।
ਮਨ ਤਨ ਨਾਮੈ ਨਾਮ ਸਮਾਨੈ।
ਊਠਤ ਬੈਠਤ ਸੋਵਤ ਨਾਮ,
ਊਠਤ ਬੈਠਤ ਸੋਵਤ ਨਾਮ।
ਕਹੋ ਨਾਨਕ ਜਨ ਕੈ ਸਦ ਕਾਮ।
ਕਹੋ ਨਾਨਕ ਜਨ ਕੈ ਸਦ ਕਾਮ।
ਬੋਲੋ ਜਸ ਜੀਬਾ ਦਿਨ ਰਾਤ,
ਬੋਲੋ ਜਸ ਜੇ ਦਿਨ ਰਾਤ।
ਪ੍ਰਭ ਆਪਣੇ ਜਨ ਕੀਨੀ ਦਾਤ।
ਪ੍ਰਭ ਆਪਣੇ ਜਨ ਕੀਨੀ ਦਾਤ।
ਕਰੈ ਭਗਤ ਆਤਮ ਕੈ ਚਾਏ।
ਕਰੈ ਭਗਤ ਆਤਮ ਕੈ ਚਾਏ।
ਇਹਨੂੰ ਪੜ੍ਹਨਾ ਕਰੈ, ਬੋਲੋ ਕੀ ਪੜ੍ਹਨਾ?
ਕਰੈ ਕਰੈ।
ਕਰੈ ਕਰਦੇ ਨੇ, ਕਰੈ ਕਰਦੇ ਨੇ। ਭਗਤ ਦੇ ਤੱਤੇ ਨੂੰ ਸਿਆਰੀ ਭਗਤੀ। ਕਿੱਦਾਂ ਕਰਦੇ ਨੇ? ਆਪਣੇ ਵਾਂਗੂ ਕਰਦੇ ਨੇ ਸਿਰ ਥੱਲੇ ਸੁੱਟ ਕੇ? ਹੈਂ, ਆਪਣੇ ਵਾਂਗੂ ਕਰਦੇ ਵਾਸੀਆਂ ਲੈਂਦੇ ਲੈਂਦੇ? ਫਿਰ ਕਿੱਦਾਂ ਕਰਦੇ ਆ? ਕਰੈ ਭਗਤ ਆਤਮ ਕੈ ਚਾਏ।
ਕਰੈ ਭਗਤ ਆਤਮ ਕੈ ਚਾਏ।
ਆਤਮ ਕੈ ਚਾਏ ਦਾ ਅਰਥ ਹੈ ਅੰਦਰੋਂ ਸ਼ੌਂਕ ਨਾਲ, ਅੰਦਰੋਂ ਚਾਅ ਨਾਲ ਕੰਮ ਕਰਾਂਗੇ, ਉਹਦਾ ਅਸਰ ਸਾਡੇ ਤੇ ਪਏਗਾ।
ਸ਼ੌਂਕ ਨਾਲ।
ਜਿਹੜਾ ਕੰਮ ਆਪਾਂ ਬੱਧਾ ਚੱਟੀ ਕਰਾਂਗੇ, ਉਹਦਾ ਕੋਈ ਪ੍ਰਭਾਵ ਸਾਡੇ ਜੀਵਨ ਤੇ ਨਹੀਂ ਪੈਂਦਾ। ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਪੁੱਛਿਆ ਸੀ ਸਿੱਖਾਂ ਨੇ, ਸਾਹਿਬ ਜੀ ਬਾਣੀ ਪੜ੍ਹਦੇ ਆ ਮਨ ਨਹੀਂ ਲੱਗਦਾ, ਆਪਣਾ ਲੱਗਦਾ? ਲੱਗਦਾ ਆ? ਨਹੀਂ ਲੱਗਦਾ ਨਾ ਬੋਲੋ। ਉਹ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਘਰ ਦੇ ਕੰਮ ਕਰਦੇ ਹੋ, ਮਨ ਲੱਗਦਾ?
ਕੀ ਕਹਿੰਦੇ? ਮੋਬਾਈਲ ਚਲਾਉਂਦੇ ਮਨ ਲੱਗਦਾ ਆਪਣਾ ਲੱਗਦਾ? ਬੋਲੋ। ਗੱਲਾਂ ਕਰਦੇ ਮਨ ਲੱਗਦਾ ਕਿ ਨਹੀਂ ਲੱਗਦਾ? ਬੋਲਦੇ ਕਿਉਂ ਨਹੀਂ ਗੇ?
ਲੱਗਦਾ ਜੀ।
ਲੱਗਦਾ ਹੈ ਨਾ। ਘੁੰਮਣ ਫਿਰਨ ਜਾਂਦੇ ਮਨ ਲੱਗਦਾ ਹੈ ਨਾ। ਘਰ ਦੇ ਕੰਮ ਕਰਦੇ ਮਨ ਲੱਗਦਾ ਹੈ ਨਾ। ਤੋ ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਘਰ ਦੇ ਕੰਮ ਕਰਦੇ ਉਹ ਮਨ ਲੱਗਦਾ। ਕਿਉਂ ਲੱਗਦਾ ਆ? ਕਿਉਂਕਿ ਉਹ ਆਪਣੇ ਜਾਣ ਕੇ ਕਰਦੇ ਆ, ਕਿਉਂਕਿ ਉਹਨੂੰ ਆਪਣਾ ਜਾਣ ਕੇ ਕਰਦੇ ਆ।
ਆਪਣੇ
ਰੱਬ ਦਾ ਕੋਈ ਕੰਮ ਕਰਦੇ ਬੇਗਾਨਾ ਜਾਣ ਕੇ ਕਰਦੇ ਆ। ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਤੋ ਜਦੋਂ ਰੱਬ ਬਾਣੀ ਨੂੰ ਵੀ ਆਪਾਂ ਆਪਣਾ ਜਾਣ ਕੇ ਪੜਾਂਗੇ ਨਾ, ਜਿਵੇਂ ਮਾਂ ਆਪਣਾ ਪੁੱਤ ਧੀ ਆਪਣਾ ਜਾਣ ਕੇ ਪਾਲਦੀ ਆ, ਉਹਦੀ ਗੰਦਗੀ ਨਾਲ ਨਫ਼ਰਤ ਨਹੀਂ ਕਰਦੀ, ਆਪਣਾ ਆ ਨਾ। ਸਮਝ ਆਈ ਗੱਲ? ਜਦੋਂ ਵੀ ਕਿਸੇ ਨੂੰ ਆਪਾਂ ਆਪਣਾ ਕਰਕੇ ਕਰਾਂਗੇ, ਆਪਣਾ ਕਰਕੇ ਜਾਣਾਂਗੇ, ਤਾਂ ਉਹਦਾ ਪ੍ਰਭਾਵ ਸਾਡੇ ਜੀਵਨ ਤੇ ਪਏਗਾ। ਤੋ ਸਾਹਿਬ ਨੇ ਕਿਹਾ, ਜਥਾ ਤੁਮ ਘਰ ਕੇ ਕਾਜ ਸਿਧਾਰੋ, ਤਿਆਗੋ ਨਾਹੀ ਲਾਗੋ ਪਿਆਰੋ, ਤਥਾ ਪ੍ਰੀਤ ਧਰੋ ਗੁਰਬਾਣੀ, ਪੜਨ ਸੁਣਨ ਹਿਤ ਰੁਚ ਠਾਨੀ। ਤੋ ਕਰੈ ਭਗਤ ਆਤਮ ਕੈ ਚਾਏ, ਰੱਬ ਦੇ ਪਿਆਰੇ ਭਗਤੀ ਕਰਦੇ ਨੇ ਅੰਦਰੋਂ ਚਾਅ ਨਾਲ। ਪ੍ਰਭ ਆਪਣੇ ਸਿਉ ਰਹਿ ਸਮਾਏ,
ਪ੍ਰਭ ਆਪਣੇ ਸਿਉ ਰਹੈ ਸਮਾਏ।
ਰਹਿ ਸਮਾਏ, ਬੋਲੋ ਰਹਿ ਨਹੀਂ ਰਹਿ, ਪ੍ਰਭ ਆਪਣੇ ਸਿਉ ਰਹਿ ਸਮਾਏ।
ਰਹੈ ਸਮਾਏ। ਰਹੈ। ਪ੍ਰਭ ਆਪਣੇ ਸੋ ਰਹੈ ਸਮਾਏ।
ਜੋ ਹੋਆ ਹੋਵਤ ਸੋ ਜਾਣੈ,
ਜੋ ਹੋਆ ਹੋਵਤ ਸੋ ਜਾਣੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਤਿਸ ਕੀ ਮਹਿਮਾ ਕੌਣ ਬਖਾਨੋ,
ਤਿਸ ਕੀ ਮਹਿਮਾ ਕੌਣ ਵਖਾਨੋ।
ਤਿਸ ਕਾ ਗੁਣ ਕੈ ਏਕ ਨ ਜਾਣੋ।
ਤਿਸ ਕਾ ਗੁਣ ਕੈ ਏਕ ਨ ਜਾਣੋ।
ਆਠ ਪਹਿਰ ਪ੍ਰਭ ਬਸੈ ਹਜ਼ੂਰੇ,
ਆਠ ਪਹਿਰ ਪ੍ਰਭ ਵਸੈ ਹਜੂਰੇ।
ਬਸੈ ਹਜ਼ੂਰੇ, ਬੋਲੋ ਬਸੈ।
ਵਸੈ।
ਕਉ ਨਾਨਕ ਸੇਈ ਜਨ ਪੂਰੇ,
ਕਹੋ ਨਾਨਕ ਸੇਈ ਜਨ ਪੂਰੇ।
ਮਨ ਮੇਰੇ ਤਿਨ ਕੀ ਓਟ ਲੇ।
ਮਨ ਮੇਰੇ ਤਿਨ ਕੀ ਓਟ ਲੈ।
ਮਨ ਤਨ ਆਪਣਾ ਤਿਨ ਜਨ ਦੇ,
ਮਨ ਤਨ ਆਪਣਾ ਤਿਨ ਜਨ ਦੇ।
ਜਿਨ ਜਨ ਆਪਣਾ ਪ੍ਰਭੂ ਪਛਾਤਾ।
ਜਿਨ ਜਨ ਆਪਣਾ ਪ੍ਰਭੂ ਪਛਾਤਾ।
ਸੋ ਜਨ ਸਭ ਥੋਕ ਕਾ ਦਾਤਾ,
ਸੋ ਜਨ ਸਰਬ ਠੋਕ ਕਾ ਦਾਤਾ।
ਸੋ ਜਨ ਸਰਬ ਥੋਕ ਕਾ ਦਾਤਾ।
ਸੋ ਜਨ ਸਰਬ ਠੋਕ ਕਾ ਦਾਤਾ।
ਥੋਕ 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 ਦਾ ਕੀ ਅਰਥ ਆ?
ਠੋਕ।
ਪਦਾਰਥ। ਆਪਾਂ ਕਹਿੰਦੇ ਥੋਕ ਦੀ ਦੁਕਾਨ, ਹਨਾ? ਤੋ ਥੋਕ ਦਾ ਅਰਥ ਹੁੰਦਾ ਸਾਰੀਆਂ ਚੀਜ਼ਾਂ, ਪਦਾਰਥ ਜਿੰਨੇ ਵੀ ਨੇ, ਹਨਾ? ਤੋ ਨਾਮ ਪਦਾਰਥ ਦਾ ਦਾਤਾ ਬਣਦਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ,
ਤਿਸ ਕੀ ਸ਼ਰਨ ਸਰਬ ਸੁਖ ਪਾਵੈ।
ਤਿਸ ਕੈ ਦਰ ਸਭ ਪਾਪ ਮਿਟਾਵੈ।
ਤਿਸ ਕੇ ਦਰ ਸਭ ਪਾਪ ਮਿਟਾਵੈ।
ਅਵਰ ਸਿਆਣਪ ਸਗਲੀ ਛਾੜ,
ਅਵਰ ਸਿਆਣਪ ਸਗਲੀ ਛਾੜ।
ਤਿਸ ਜਨ ਕੀ ਤੂੰ ਸੇਵਾ ਲਾਗ।
ਤਿਸ ਜਨ ਕੀ ਤੂੰ ਸੇਵਾ ਲਾਗ।
ਆਵਨ ਜਾਨ ਨ ਹੋ।
ਸਤ ਪੈਰਾ ਜੀ।
ਹਾਂ, ਪੂਜੋ ਕਹੋ ਨਾਨਕ, ਬੋਲੋ ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਬੋਲੋ ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ।
ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ।
ਪੈਰਾ ਦਾ ਅਰਥ ਹੈ ਚਰਨ। ਤੋ ਇਹ ਜਿਹੜੀ ਅਸ਼ਟਪਦੀ ਆ।